Thank you ਹਨੀ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇਸ ਪ੍ਰੈਸ ਕਾਨਫਰੰਸ ਤੁਹਾਡਾ ਸਵਾਗਤ ਵੀ ਕਰਦਾ ਕਿ ਤੁਸੀਂ ਪਾਰਟੀ ਦਾ ਜਿਹੜਾ ਵਿਊ ਹੈ, ਪਾਰਟੀ ਦੀ ਗੱਲਬਾਤ ਹੈ, ਉਹ ਤੁਹਾਡੇ ਰਾਹੀਂ ਅਸੀਂ ਤੁਹਾਡੇ ਦਰਸ਼ਕਾਂ ਤੱਕ, ਵਿਊਅਰਸ ਤੱਕ ਪਹੁੰਚਾਣੀ ਹੈ। ਉਹਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਤਰਨ ਤਾਰਨ ਤੋਂ ਹੀ ਗੱਲਬਾਤ ਸ਼ੁਰੂ ਕਰਾਂਗਾ। ਮੈਂ ਜਦੋਂ ਹੁਸ਼ਿਆਰਪੁਰ ਤੋਂ ਚੱਲਿਆ ਤਾਂ ਮੇਰੇ ਮਨ 'ਚ ਸੀਗਾ ਕਿ ਤਰਨ ਤਾਰਨ ਦਾ ਬਾਈ ਇਲੈਕਸ਼ਨ ਹੈ। ਬਾਈ ਇਲੈਕਸ਼ਨ ਸਰਕਾਰ ਦੇ ਵਾਸਤੇ ਇੱਕ ਪ੍ਰੈਸਟੀਜ ਦਾ ਇਲੈਕਸ਼ਨ ਇਸ ਕਰਕੇ ਹੁੰਦਾ ਕਿ ਮੌਜੂਦਾ ਸਰਕਾਰ ਹਰ ਬਾਈ ਇਲੈਕਸ਼ਨ ਨੂੰ ਜਿੱਤਣਾ ਚਾਹੁੰਦੀ ਹੈ ਔਰ ਦੂਜਾ ਕਿ ਉਹਨਾਂ ਦਾ ਵਿਧਾਇਕ ਵੀ ਇੱਥੇ ਰਿਹਾ। ਲੇਕਿਨ ਜਦੋਂ ਮੈਂ ਚੱਲਿਆ, ਮੈਂ ਅੰਮ੍ਰਿਤਸਰ ਤੋਂ ਇੱਧਰ ਨੂੰ ਆਉਣਾ ਸੀਗਾ ਤੇ ਕਾਰਜਕਰਤਾ ਕਹਿੰਦੇ ਜੀ ਤੁਸੀਂ ਅੰਮ੍ਰਿਤਸਰ ਤੋਂ ਆਓ, ਤੁਸੀਂ ਰਸਤੇ 'ਚ ਰੁਕ ਜਾਓ ਕਿਉਂਕਿ ਅੰਮ੍ਰਿਤਸਰ ਤੋਂ ਜਾਣ ਲਈ ਬੜਾ ਟਾਈਮ ਲੱਗਣਾ। ਫਿਰ ਫੋਨ ਆਇਆ ਕਿ ਨਹੀਂ ਜੀ, ਤੁਸੀਂ ਹੋਰ ਉਰੇ ਰੁਕ ਜਾਓ, ਅਸੀਂ ਐਲੀਵੇਟਡ ਰੋਡ ਚੜ੍ਹ ਕੇ ਫਿਰ ਤਰਨਤਾਰਨ ਪਹੁੰਚਾਂਗੇ। ਤੇ ਤਰਨਤਾਰਨ ਪਹੁੰਚੇ ਤਾਂ ਕਦੀ ਆਹ ਰਸਤਾ ਬਦਲਿਆ, ਕਦੀ ਉਹ ਰਸਤਾ ਬਦਲਿਓ। ਅਲਟੀਮੇਟਲੀ ਇਸ ਜਗ੍ਹਾ ਤੇ ਪਹੁੰਚਣ ਲਈ ਮੈਨੂੰ ਡੇਢ ਕਿਲੋਮੀਟਰ ਪੈਦਲ ਚੱਲ ਕੇ ਆਉਣਾ ਪਿਆ, ਕਾਰਨ ਕਿ ਹਰ ਮੁਲਾਜ਼ਮ ਜਥੇਬੰਦੀ ਧਰਨੇ ਲਾ ਕੇ ਬੈਠੀ ਹੈ। ਹੁਣ ਪਹਿਲੀ ਗੱਲ ਤੁਸੀਂ ਇੱਥੋਂ ਲੈ ਸਕਦੇ ਹੋ ਕਿ ਜਿਸ ਸਰਕਾਰ, ਜਿਹੜੀ ਸਰਕਾਰ ਕਿਉਂਕਿ ਮੁਲਾਜ਼ਮਾਂ ਦੇ ਸਿਰ ਤੇ ਚੱਲਦੀ ਹੈ, ਉਹਨਾਂ ਦਾ ਮੁਲਾਜ਼ਮ ਖੁਸ਼ ਨਹੀਂ, ਉਹ ਅੱਜ ਬਾਈ ਇਲੈਕਸ਼ਨ 'ਚ ਧਰਨੇ ਲਾ ਕੇ ਬੈਠਾ, ਤਾਂ ਜਨਤਾ ਦਾ ਕੀ ਹਾਲ ਹੋਊਗਾ ਉਹ ਤੁਹਾਡੇ ਸਾਹਮਣੇ। ਜਦੋਂ ਇਹ ਸਰਕਾਰ ਬਣੀ ਸੀ ਤਾਂ ਇੱਕ ਬਹੁਤ ਵੱਡਾ, ਬਹੁਤ ਸੁਨਹਿਰਾ ਤੇ ਬਹੁਤ ਵਧੀਆ ਸੁਪਨਾ ਦਿਖਾਇਆ ਸੀ ਕਿ ਅਸੀਂ ਭ੍ਰਸ਼ਟ ਮੁਕਤ ਸਰਕਾਰ ਪੰਜਾਬ ਨੂੰ ਦਵਾਂਗੇ। ਕਹਿਣ ਤੋਂ ਭਾਵ ਸੀਗਾ ਉਹਨਾਂ ਦਾ ਕਿ ਸ਼ਾਇਦ ਪਹਿਲੀਆਂ ਸਰਕਾਰਾਂ ਤਾਂ ਭ੍ਰਸ਼ਟਾਚਾਰ ਨਾਲ ਡੁੱਬੀਆਂ ਹੋਈਆਂ ਸੀ। ਅੱਜ ਜੇ ਭ੍ਰਸ਼ਟਾਚਾਰ ਦੀ ਗੱਲ ਕਰੀਏ ਤਾਂ ਐਸਾ ਕੋਈ ਦਫ਼ਤਰ ਨਹੀਂ, ਐਸਾ ਕੋਈ ਮਹਿਕਮਾ ਨਹੀਂ, ਐਸਾ ਕੋਈ ਅਫਸਰ ਨਹੀਂ, ਐਸਾ ਕੋਈ ਜਗ੍ਹਾ ਨਹੀਂ ਜਿੱਥੇ ਕਿਸੇ ਵੀ ਬੰਦੇ ਦਾ ਕੰਮ ਬਿਨਾਂ ਪੈਸੇ ਤੋਂ ਹੁੰਦਾ ਹੋਵੇ। ਅਸੀਂ ਖੁਦ ਰਾਜਨੀਤੀ 'ਚ ਹੈ, ਤਿੰਨ ਮਹਿਕਮਿਆਂ, ਚਾਰ ਮਹਿਕਮਿਆਂ ਨੂੰ ਤਾਂ ਫੋਨ ਕਰਨੇ ਹੀ ਪੈਂਦੇ ਆ। ਜੈਨੂਅਨ ਕੰਮ ਵਾਸਤੇ ਵੀ ਰਿਕੁਐਸਟ ਕਰਨੀ ਪੈਂਦੀ ਹੈ ਕਿ ਜੀ ਇਹ ਬੰਦਾ ਹਸਪਤਾਲ ਆਇਆ, ਇਹਨੂੰ ਜਰਾ ਧਿਆਨ ਨਾਲ ਦੇਖ ਲਓ। ਇਹ ਬੰਦਾ ਥਾਣੇ ਆਇਆ, ਦਰਖਾਸਤ ਲੈ ਕੇ ਇਹਦੀ ਗੱਲ ਸੁਣ ਲਓ। ਇਹ ਬੰਦਾ ਰਜਿਸਟਰੀ ਕਰਾਉਣ ਆਇਆ, ਪੈਸੇ ਦਿੱਤੇ ਹੋਏ ਨਹੀਂ, ਰਜਿਸਟਰੀ ਕਰ ਦਿਓ। ਇਹ ਬੰਦਾ ਬਿਜਲੀ ਦਾ ਬਿੱਲ ਦੇਣ ਆਇਆ, ਇਹਦਾ ਜਿਹੜਾ ਬਿੱਲ ਲੈ ਲਓ। ਇਹਦਾ ਕਨੈਕਸ਼ਨ ਡਿਸਕਨੈਕਟ ਹੋਇਆ ਆ, ਆ ਕੇ ਦੇਖ। ਮਤਲਬ ਕੋਈ ਐਸਾ ਮਹਿਕਮਾ ਨਹੀਂ ਜਿਸ ਦੇ ਵਿੱਚ ਆਪਣੇ ਆਪ ਕੰਮ ਜਿਹੜਾ ਹੈ ਹੁੰਦਾ ਹੋਵੇ। ਸੋ ਪਹਿਲਾ ਜਿਹੜਾ ਵਾਅਦਾ ਸੀ ਉਹ ਇਹਨਾਂ ਨੇ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਉਣ ਨੂੰ ਜਿਹੜਾ ਗੱਲ ਕਹੀ ਹੈ, ਅੱਜ ਭ੍ਰਸ਼- ਭ੍ਰਸ਼ਟਾਚਾਰ ਯੁਕਤ ਪੰਜਾਬ ਬਣਾ ਦਿੱਤਾ। ਦੂਸਰੀ ਗੱਲ, ਮਾਈਨਿੰਗ ਨਹੀਂ ਹੋਣ ਦੇਵਾਂਗੇ। ਅੱਜ ਤੁਹਾਡੇ ਸਾਹਮਣੇ ਜੋ ਦ੍ਰਿਸ਼ ਬਣਿਆ ਤਰਨ ਤਾਰਨ, ਅੰਮ੍ਰਿਤਸਰ, ਉਹਦਾ ਬਹੁਤ ਵੱਡਾ ਜਿਹੜਾ ਐਗਜ਼ਾਮਪਲ ਹੈ ਕਿ ਮਾਈਨਿੰਗ ਹੋਣ ਕਾਰਨ, ਬਿਨਾਂ ਗੱਲ ਤੋਂ ਮਿੱਟੀ ਪੁੱਟਣ ਕਾਰਨ, ਬਿਨਾਂ ਗੱਲ ਤੋਂ ਮਿੱਟੀ, ਇਹ ਜਿਹੜਾ ਫਲੱਡ ਸੀਗਾ ਇਹ ਕੋਈ ਪਰਮਾਤਮਾ ਦੀ ਕਰੋਪੀ ਨਹੀਂ ਸੀ, ਇਹ ਮੈਂ ਮੈਨ ਮੇਡ ਫਲੱਡ ਸੀ। ਜੇ ਮਾਈਨਿੰਗ ਰੋਕੀ ਹੁੰਦੀ, ਮਾਈਨਿੰਗ ਨਾ ਕੀਤੀ ਹੁੰਦੀ, ਇੱਕ ਸਤੰਬਰ 'ਚ ਨੋਟੀਫਿਕੇਸ਼ਨ ਆਉਂਦੀ ਸਰਕਾਰ ਦੀ, ਹਰ ਸਰਕਾਰ ਕਰਦੀ ਹੈ ਕਿ ਕਿਉਂਕਿ ਬਾਰਿਸ਼ ਆਉਣ ਵਾਲੀ ਹੈ, ਕੋਈ ਚੀਜ਼ ਦੀ ਪਟਾਈ ਜਿਹੜੀ ਹੈ ਨਹੀਂ ਹੋਏਗੀ, ਬਾਰਿਸ਼ ਆਉਣ ਵਾਲੀ ਹੈ, ਡੀਸੀਜ਼ ਨੂੰ ਸਭ ਨੂੰ ਇੰਸਟਰਕਸ਼ਨ ਹੁੰਦੀਆਂ ਕਿ ਤੁਸੀਂ ਤਿਆਰੀ ਕਰ ਲਓ ਕਿ ਪਤਾ ਨਹੀਂ ਕਿਹੜੇ। ਲੇਕਿਨ ਇਸ ਵਾਰ ਤੁਸੀਂ ਹੈਰਾਨ ਹੋਵੋਗੇ, ਕੋਈ ਵੀ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਨਹੀਂ ਹੋਈ। ਲਗਾਤਾਰ ਅਖੀਰ ਤੱਕ ਮਾਈਨਿੰਗ ਜਿਹੜੀ ਹੁੰਦੀ ਰਹੀ ਹੈ। ਇਸ ਕਰਕੇ ਸਰਕਾਰ ਉਸ ਫਰੰਟ ਤੇ ਵੀ ਫੇਲ ਹੈ। ਵਿੱਚ ਚੱਲਦੇ ਚੱਲਦੇ ਦੋ ਨਾਅਰੇ ਦਿੱਤੇ, ਬੜੇ ਅੱਛੇ ਲੱਗੇ ਲੋਕਾਂ ਨੂੰ। ਇੱਕ ਨਾਅਰਾ ਦਿੱਤਾ ਸਿੱਖਿਆ ਕ੍ਰਾਂਤੀ, ਔਰ ਸਿੱਖਿਆ ਕ੍ਰਾਂਤੀ ਦਾ ਜਿਹੜਾ ਉਹਨਾਂ ਨੇ ਜਲੂਸ ਕੱਢਿਆ, ਤੁਹਾਡੇ ਸਾਹਮਣੇ ਬਹੁਤ ਐਗਜ਼ਾਮਪਲ। ਤੁਸੀਂ, ਮੈਂ ਕਹਿੰਦਾ, ਮੈਂ ਤੁਹਾਨੂੰ ਧੰਨਵਾਦ ਕਰਦਾ, ਜੇ ਤੁਸੀਂ ਪੱਤਰਕਾਰ ਇੰਡੀਪੈਂਡੈਂਟਲੀ ਕੰਮ ਨਾ ਕਰੋ ਤਾਂ ਲੋਕਾਂ ਦੇ ਧਿਆਨ 'ਚ ਗੱਲਾਂ ਹੀ ਨਾ ਆਵੇ। ਤੁਸੀਂ ਦਿਖਾਇਆ, ਮੀਡੀਆ ਨੇ, ਪ੍ਰਿੰਟ ਮੀਡੀਆ ਨੇ ਦਿਖਾਇਆ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਟਾਇਲਟ ਬਣੀ ਤੇ ਐਮਐਲਏ ਸਾਹਿਬ ਨੇ ਪ੍ਰਿੰਸੀਪਲ ਨੂੰ ਕਿਹਾ ਜੀ ਇਹਦਾ ਮੰਤਰੀ ਸਾਹਿਬ ਉਦਘਾਟਨ ਕਰਨ ਆਉਣਗੇ। ਉਹ ਕਹਿੰਦੇ ਵੀ ਫੰਡ ਕੌਣ ਦੇਗਾ? ਕਹਿੰਦੇ ਤੈਨੂੰ ਪਤਾ। ਮਤਲਬ ਇੱਕ ਟਾਇਲਟ ਦਾ ਉਦਘਾਟਨ ਮੰਤਰੀ ਕਰ ਰਿਹਾ। ਇੱਕ ਜਗ੍ਹਾ ਇੱਕ ਦੀਵਾਰ ਪੇਂਟ ਹੋਈ, ਸਿਰਫ ਦੀਵਾਰ ਪੇਂਟ ਹੋਈ ਬਾਹਰਲੀ, ਉਹਦਾ ਐਮਐਲਏ ਕਹਿੰਦੇ ਜੀ ਮੈਂ ਉਦਘਾਟਨ ਕਰਨ ਜਾਊਂਗਾ। ਤੇ ਦੇਣੇ ਤਾਂ ਆਪਾਂ ਟੀਚਰ ਸੀਗੇ, ਦੇਣਾ ਇਨਫਰਾਸਟ੍ਰਕਚਰ ਸੀਗਾ, ਆਪਾਂ ਨੇ ਵਧੀਆ ਸਕੂਲ ਬਣਾਉਣੇ ਸੀਗੇ, ਲੇਕਿਨ ਉਹਦੇ ਬਦਲੇ ਕਿਆ ਦਿੱਤਾ? ਨਾ ਟੀਚਰ ਹੈ, ਨਾ ਬੱਚਿਆਂ ਦੇ ਲਈ ਪੜ੍ਹਨ ਨੂੰ ਪੂਰਾ ਮਟੀਰੀਅਲ ਹੈ। ਸਿੱਖਿਆ ਕ੍ਰਾਂਤੀ ਵੀ ਥੋੜ੍ਹੇ ਟਾਈਮ ਲਈ ਨਾਅਰਿਆਂ ਦੇ ਵਿੱਚ ਖਤਮ ਹੋ ਗਈ। ਇਹ ਬਹੁਤ ਵਧੀਆ ਨਾਅਰਾ ਦਿੱਤਾ ਔਰ ਬਹੁਤ ਦੇਰ ਚੱਲਿਆ, ਅੱਜ ਵੀ ਉਹਦੇ ਤੇ ਬੜਾ ਇਹ ਥਾਪੀਆਂ ਮਾਰਦੇ ਨੇ ਕਿ ਯੁੱਧ ਨਸ਼ੇ ਵਿਰੁੱਧ। ਬੜਾ ਐਪਰੀਸ਼ੀਏਟ ਹੋਇਆ ਵੀ ਪੰਜਾਬ ਚੋਂ ਘੱਟ ਤੋਂ ਘੱਟ ਨਸ਼ਾ ਮੁਕਤ ਪੰਜਾਬ ਕਰਨ ਲਈ ਸਰਕਾਰ ਨੇ ਕੋਈ ਸਲੋਗਨ ਤਾਂ ਦਿੱਤਾ। ਰੋਜ਼ ਆਉਣ ਲੱਗ ਗਿਆ, ਇੰਨੇ ਕਿਲੋ ਫੜ ਲਈ, ਇੰਨੇ ਬੰਦੇ ਫੜ ਲਏ, ਫਿਰ ਆਉਣ ਲੱਗ ਗਿਆ ਜੀ ਪੀਲਾ ਪੰਜਾ ਚੱਲ ਪਿਆ। ਲੇਕਿਨ ਅਲਟੀਮੇਟਲੀ ਹੋਇਆ ਕੀ ਹੈ? ਨਸ਼ਾ ਦੇ ਵਿਰੁੱਧ ਜੇ ਯੁੱਧ ਕਰਨਾ ਸੀ, ਯੁੱਧ ਦਾ ਮਤਲਬ ਤੁਸੀਂ ਸਮਝਦੇ ਹੋ ਵਾਰ, ਵਾਰ ਅਗੇਂਸਟ ਡਰੱਗ, ਉਹਦੇ ਲਈ ਪੂਰੀ ਤਿਆਰੀ ਸਰਕਾਰ ਨੂੰ ਕਰਨੀ ਚਾਹੀਦੀ ਸੀ। ਬੰਦੇ ਫੜੇ, ਉਹ ਗਏ ਕਿੱਥੇ? ਹੀਰੋਇਨ ਫੜੀ, ਉਹ ਗਈ ਕਿੱਥੇ? ਕਿਆ ਸਰਕਾਰ ਨੇ ਉਹਨਾਂ ਲੋਕਾਂ ਨੂੰ ਸਜ਼ਾ ਦਿਵਾਉਣ ਲਈ ਕੋਈ ਫਾਸਟ ਟਰੈਕ ਕੋਰਟ ਬਣਾਈ? ਕਿਆ ਸਰਕਾਰ ਨੇ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਕੋਈ ਐਸਾ ਪ੍ਰੋਵੀਜ਼ਨ ਬਣਾਇਆ ਕਿ ਜਲਦੀ ਜਲਦੀ ਕੇਸਾਂ ਦਾ ਨਿਪਟਾਰਾ ਹੋਵੇ ਔਰ ਇਹਨਾਂ ਨੂੰ ਸਜ਼ਾ ਹੋਵੇ? ਉਲਟਾ ਹੋਇਆ ਕੀ ਕਿ ਨਸ਼ੇ ਦੀ ਆੜ ਦੇ ਵਿੱਚ ਬਹੁਤ ਸਾਰੇ ਭ੍ਰਸ਼ਟ ਅਫਸਰ ਜਿਹੜੇ ਨੇ ਉਹ ਆਪਣੇ ਹੱਥ ਰੰਗਣ ਲੱਗ ਪਏ ਨੇ, ਤਾਂ ਉਹ ਵੀ ਫੇਲ ਹੋ ਗਿਆ। ਭ੍ਰਸ਼ਟਾਚਾਰ ਵਾਲੀ ਗੱਲ ਫੇਲ ਹੋ ਗਈ, ਸਿੱਖਿਆ ਕ੍ਰਾਂਤੀ ਵਾਲੀ ਗੱਲ ਫੇਲ ਹੋ ਗਈ, ਤੇ ਫਿਰ ਇਹ ਜਿਹੜਾ ਨਸ਼ਾ ਵਿਰੁੱਧ ਇਹ ਵੀ ਫੇਲ ਹੋ ਗਿਆ। ਫਿਰ ਵਾਰ-ਵਾਰ ਬੜਾ ਗੱਲ ਪਾਈ ਵੀ ਰੰਗਲਾ ਪੰਜਾਬ ਬਣਾਉਣਾ ਆਪਾਂ ਨੇ। ਰੰਗਲਾ ਪੰਜਾਬ ਕਿੱਦਾਂ ਬਣੂਗਾ? ਹਰ ਬੰਦਾ ਖੁਸ਼ ਹੋਏਗਾ, ਪੀਸ ਹੋਏਗਾ, ਸ਼ਾਂਤੀ ਹੋਏਗੀ, ਲੋਕ ਆਰਾਮ ਨਾਲ ਰਹਿਣਗੇ, ਬਾਹਰੋਂ ਲੋਕ ਇਨਵੈਸਟਮੈਂਟ ਕਰਨ ਆਉਣਗੇ। ਬਹੁਤ ਗੱਲਾਂ ਕੀਤੀਆਂ, ਲੇਕਿਨ ਅੱਜ ਜੋ ਪੰਜਾਬ ਦੀ ਸਥਿਤੀ ਹੈ ਉਹ ਤਰਨ ਤਾਰਨ ਇੱਕ ਐਗਜ਼ਾਮਪਲ ਹੈ ਕਿ ਸਾਰੇ ਜਥੇਬੰਦੀਆਂ ਇੱਥੇ ਮੈਂ ਅੱਜ ਧਰਨਾ ਦੇ ਕੇ ਬੈਠੀਆਂ ਨੇ।
ਪੀਸ ਨਾਂ ਦੀ ਚੀਜ਼ ਪੰਜਾਬ 'ਚ ਹੈ ਨਹੀਂ। ਅੱਜ ਕੋਈ ਤੁਹਾਡੇ ਸਾਡੇ ਘਰ ਚੋਂ ਜਾਂ ਸਮਾਜ ਦੇ ਕਿਸੇ ਏਰੀਏ 'ਚੋਂ ਕੋਈ ਮਹਿਲਾ ਘਰੋਂ ਬਾਹਰ ਜਾਂਦੀ ਸਮਾਨ ਖਰੀਦਣ, ਉਹਨੇ ਜਿੱਦਾਂ ਦੀ ਗਈ ਉੱਦਾਂ ਦੀ ਵਾਪਸ ਆਣਾ ਕਿ ਨਹੀਂ ਆਣਾ ਪਤਾ ਹੀ ਨਹੀਂ। ਜਾਂ ਉਹਦਾ ਪਰਸ ਖੋਹਿਆ ਹੋਣਾ, ਜਾਂ ਉਹਦੀ ਚੇਨ ਲੱਥੀ ਹੋਣੀ ਹੈ, ਜਾਂ ਉਹਦੀਆਂ ਕੰਨਾਂ ਦੀਆਂ ਅ, ਵਾਲੀਆਂ ਲੱਥੀਆਂ ਹੋਣੀਆਂ। ਕਦੀ ਵੀ ਪੂਰਾ ਕੋਈ ਬੰਦਾ ਘਰ 'ਚ ਵਾਪਸ ਨਹੀਂ ਆਇਆ ਕਿਸੇ ਦੁਕਾਨ ਦੇ ਵਿੱਚ। ਮੈਨੂੰ ਇੱਕ ਬਜ਼ੁਰਗ ਦੀ ਗੱਲ ਬਹੁਤ ਅੱਛੀ ਲੱਗੀ, ਕਹਿੰਦੇ, "ਕਾਕਾ, ਇਹ ਸਰਕਾਰ ਕਿੱਦਾਂ ਦੀ ਆਈ ਹੈ? ਅੱਗੇ ਕ੍ਰਾਈਮ ਕਰਨ ਵਾਲੇ ਨੂੰ ਡਰ ਹੁੰਦਾ ਸੀ ਕਿ ਮਾੜਾ ਜਿਹਾ ਹਨੇਰਾ ਹੋ ਲੈਣ ਦਿਓ, ਫਿਰ ਕੋਈ ਵਾਰਦਾਤ ਕਰਾਂ ਵਾਰਦਾਤ ਕਰਾਂਗੇ। ਹੁਣ ਤਾਂ ਦਿਨੇ ਦਿਹਾੜੇ ਸ਼ਰੇਆਮ ਚੌਕੀ ਦੇ ਕੋਲ, ਥਾਣੇ ਦੇ ਕੋਲ, ਐਸਐਸਪੀ ਦੀ ਕੋਠੀ ਦੇ ਕੋਲ, ਡੀਸੀ ਦੀ ਕੋਠੀ ਦੇ ਕੋਲ ਕੋਈ ਦੁਕਾਨ ਹੈ, ਉੱਥੇ ਲੁੱਟ ਕੇ ਉਹ ਚਲੇ ਜਾਂਦੇ ਆ।" ਜਲੰਧਰ ਦੀ ਉਦਾਹਰਨ ਤੁਸੀਂ ਰੀਸੈਂਟ ਦੇਖੀ ਹੈ। ਤੋ ਇਸ ਕਰਕੇ ਕਾਨੂੰਨ ਵਿਵਸਥਾ ਜਿਹੜੀ ਪ੍ਰਾਇਓਰਟੀ ਹੈ ਸਰਕਾਰ ਦੀ, ਉਹਦਾ ਬਹੁਤ ਬੁਰਾ ਹਾਲ ਹੈ। ਕਿੰਨਾ ਕ੍ਰਾਈਮ ਪੰਜਾਬ 'ਚ ਹੋ ਰਿਹਾ, ਇਹ ਅੱਜ ਤੁਹਾਡੇ ਤੋਂ ਵੀ ਬਾਹਰ ਨਹੀਂ ਹੈ, ਸਾਡੇ ਤੋਂ ਵੀ ਬਾਹਰ ਨਹੀਂ ਹੈ। ਅਸੀਂ ਸਭ ਜਾਣ ਦੇਖਦੇ ਹਾਂ ਕਿ ਐਸੀ ਕੋਈ ਜਗ੍ਹਾ ਨਹੀਂ ਹੈ ਜਿਹਨੂੰ ਅਸੀਂ ਕਹਿ ਸਕੀਏ ਕਿ ਪੀਸਫੁਲ ਜਗ੍ਹਾ ਆ, ਬੰਦਾ ਜਾ ਕੇ ਇੱਥੇ ਅ, ਆਪਣਾ ਕੰਮ ਕਰ ਲੇ। ਦੂਸਰੀ ਗੱਲ, ਸਰਕਾਰ ਦੀ ਪ੍ਰਾਇਓਰਟੀ ਹੈਲਥ ਦੀ ਹੁੰਦੀ ਹੈ। ਬੜੇ ਨਾਮ ਦਿੱਤੇ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਣੇ ਆ। ਬਾਰ-ਬਾਰ ਨੰਬਰ ਵੱਧਦਾ ਰਿਹਾ। ਹੋਇਆ ਉਲਟ ਕੀ? ਇਹ ਡਾਕਟਰਾਂ ਨਾਲ ਗੱਲ ਹੁੰਦੀ ਹੈ, ਕਹਿੰਦੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਸੀਗੇ, ਜਿਹਦੇ ਅਠਾਰਾਂ ਅਠਾਰਾਂ ਡਾਕਟਰ ਸੀਗੇ, ਉੱਥੇ ਇੱਕ ਇੱਕ ਡਾਕਟਰ ਕਰਤਾ। ਉਸ ਤੋਂ ਬਾਅਦ ਉਹ ਵੀ ਡਾਕਟਰ ਮੁੜ ਕੇ ਨਹੀਂ ਆਇਆ। ਤੋ ਇਸ ਕਰਕੇ ਉਹ ਜਿਹੜੀ ਸਕੀਮ ਸੀਗੀ ਹੈਲਥ ਵਾਲੀ, ਉਹ ਵੀ ਖਤਮ ਹੋ ਗਈ। ਤੋ ਐਸੀ ਕੋਈ ਸਕੀਮ ਦੱਸ ਦਿਓ ਜਿਹੜੀ ਇਹਨਾਂ ਸਰਕਾਰ ਦੀ ਕੰਟੀਨਿਊਸਲੀ ਚੱਲਦੀ ਹੈ। ਹਾਂ, ਦੋ ਸਕੀਮਾਂ ਚੱਲਦੀਆਂ ਨੇ, ਪਹਿਲੀ ਲੁੱਟ ਖੋਹ ਵਾਲੀ ਤੇ ਦੂਜੀ ਭ੍ਰਸ਼ਟਾਚਾਰ ਵਾਲੀ। ਇਹ ਬੰਦ ਨਹੀਂ ਹੋਈ ਜਦ ਦੀ ਸਰਕਾਰ ਆਈ ਹੈ। ਤੋ ਇਸ ਕਰਕੇ ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਇਸ ਸਰਕਾਰ ਬਾਰੇ ਅਹ, ਕਹਿਣ ਨੂੰ ਦੇਖ ਮਿਲਦੀ ਹੈ, ਉਹ ਕੀ ਹੈ? ਤੁਸੀਂ ਤੁਹਾਡੇ ਚੋਂ ਵੀ ਕਈ ਪੱਤਰਕਾਰਾਂ ਨੇ ਪੀਐਚਡੀ ਕੀਤੀ ਹੋਣੀ ਹੈ, ਤੁਹਾਡੇ ਜਾਣਕਾਰਾਂ ਨੇ ਪੀਐਚਡੀ ਕੀਤੀ ਹੋਣੀ ਹੈ। ਤੁਸੀਂ ਉਹਨਾਂ ਨੂੰ ਸਬਜੈਕਟ ਪੁੱਛੋਗੇ ਕਿ ਕਾਹਤੇ ਪੀਐਚਡੀ ਹੈ, ਕਿ ਜੀ ਮੇਰੀ ਅਕਾਊਂਟਸ ਤੇ ਹੈ, ਮੇਰੀ ਐਮ ਕਮਰਸ ਤੇ ਹੈ, ਮੇਰੀ ਸਾਈਕੋਲੋਜੀ 'ਚ ਹੈ, ਮੇਰੀ ਲਾਅ 'ਚ ਹੈ। ਪਰ ਇਹ ਸਰਕਾਰ ਦੀ ਜਿਹੜੀ ਪੀਐਚਡੀ ਹੈ, ਉਹ ਸ਼ਾਇਦ ਹੀ ਕੋਈ ਕਿਸੇ ਨੇ ਕੀਤੀ ਹੋ, ਉਹ ਹੈ ਝੂਠ ਬੋਲਣ ਦੀ। ਜਿੰਨਾ ਝੂਠ ਐਦਾਂ ਦਾ ਬੋਲਦੇ, ਝੂਠ ਇੱਕ ਬੰਦਾ ਬੋਲਦਾ, ਚਾਰ ਉਹਨੂੰ ਕਹਿਣ ਲੱਗ ਪੈਂਦੇ ਆ, ਲੋਕ ਸੱਚ ਮੰਨਣ ਲੱਗ ਪੈਂਦੇ ਆ। ਅੱਜ ਦੇਖੋ ਤੁਸੀਂ, ਹੈਰਾਨਗੀ ਦੀ ਗੱਲ ਹੈ, ਬਾਈ ਇਲੈਕਸ਼ਨ ਆ ਗਿਆ, ਲੁਧਿਆਣੇ ਦਾ ਬਾਈ ਇਲੈਕਸ਼ਨ ਹੋ ਗਿਆ, ਇੱਕ ਹੋਰ ਸ਼ਾਇਦ ਆ ਜਾਵੇ ਸ਼ਾਇਦ, ਤੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਅਸੀਂ ਗਿਆਰਾਂ ਸੌ ਰੁਪਈਆ ਹਰ ਵਾਰ ਟਿਕ ਹੋਣੀ ਹੈ ਤਾਂ ਹਰ ਮਹੀਨੇ ਗਿਆਰਾਂ ਸੌ ਰੁਪਈਆ ਤੁਹਾਡੇ ਅਕਾਊਂਟ 'ਚ ਆਏਗਾ, ਦਿੱਤਾ? ਅੱਜ ਤੱਕ ਉਹ ਲੇਡੀਜ਼ ਉਡੀਕ ਰਹੀਆਂ ਕਿ ਕਦੋਂ ਸਰਕਾਰ ਜਿਹੜੀ ਹੈ ਉਹ ਵਾਅਦਾ ਕੀਤਾ ਉਹਨੂੰ ਪੂਰਾ ਕਰੇਗੀ। ਸੋ ਵਿਕਾਸ ਦੇ ਨਾਂ ਤੇ ਇਹਨਾਂ ਨੇ ਵਿਨਾਸ਼ ਕੀਤਾ।